ਸਾਹਿਬ ਜੀ ਮਹਾਰਾਜ ਜੀ ਨੇ ਜੋ ਕਿਰਪਾ ਸਾਡੇ ਤੇ ਕੀਤੀ ਹੈ, ਆਪਾਂ ਗੁਰੂ ਦੇ ਬਚਨ ਸਰਵਣ ਕੀਤੇ ਹਨ। ਸ਼ਬਦ ਦਾ ਇੱਕ ਪਦਾ ਆਪਾਂ ਸਰਵਣ ਕੀਤਾ ਹੈ, ਜੋ ਅਖੀਰਲਾ ਪਦਾ ਹੈ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਰਾਗ ਪ੍ਰਭਾਤੀ ਹੈ, ਅਸ਼ਟਪਦੀ ਦੇ ਰੂਪ ਵਿੱਚ ਸ਼ਬਦ ਹੈ ਇਹ। ਇੱਕ ਪਦਾ ਸਿਰਫ ਆਪਾਂ ਸਰਵਣ ਕੀਤਾ ਹੈ ਉਹਦਾ। ਇਸ ਸ਼ਬਦ ਰਾਹੀਂ ਪਾਤਸ਼ਾਹ ਸਾਨੂੰ ਉਪਦੇਸ਼ ਦੇ ਰਹੇ ਨੇ। ਏਕੋ ਰਵ ਰਹਿਆ ਸਭ ਠਾਈ, ਅਵਰ ਨ ਦੀਸੈ ਕਿਸ ਪੂਜ ਚੜਾਈ। ਇਹ ਸ਼ਬਦ ਹੈ। ਇਸ ਤੋਂ ਅੱਗੇ ਹੈ ਸ਼ਬਦ, ਝੂਠੀ ਦੁਰਮਤ ਦੂਰ ਕੀ ਚਤੁਰਾਈ, ਬਿਨਸਤ ਬਾਰ ਨ ਲਾਗੈ ਭਾਈ। ਇਸ ਸ਼ਬਦ ਵਿੱਚੋਂ ਆਪਾਂ ਇੱਕ ਪਦਾ ਸਰਵਣ ਕੀਤਾ ਹੈ। ਜਿਹੜੀ ਸਾਡੇ ਅੰਦਰ ਖੋਟੀ ਮੱਤ ਸਾਨੂੰ ਟਿਕਣ ਨਹੀਂ ਦਿੰਦੀ, ਸਾਡੇ ਮਨ ਨੂੰ, ਸਾਡੀ ਬੁੱਧ ਨੂੰ, ਸਾਡੀ ਮੱਤ ਨੂੰ, ਸਾਡੀ ਸਿਆਣਪ ਨੂੰ, ਉਹ ਦੁਰਮਤ ਹੈ। ਉਹ ਇੱਕ ਚਾਰ ਤਰ੍ਹਾਂ ਦੀਆਂ ਮੱਤਾਂ ਹੁੰਦੀਆਂ ਨੇ, ਦੁਰਮਤ, ਗੁਰਮਤ ਅਤੇ ਗੁਰਮਤ, ਸੁਮਤ, ਮਨਮਤ। ਇਹ ਚਾਰ ਤਰ੍ਹਾਂ ਦੀਆਂ ਮੱਤਾਂ ਵਿੱਚੋਂ ਇੱਕ ਮੱਤ ਹੈ ਦੁਰਮਤ, ਭੈੜੀ ਮੱਤ, ਖੋਟੀ ਮੱਤ। ਇਹ ਜਦੋਂ ਦੂਰ ਹੁੰਦੀ ਹੈ ਮਨੁੱਖ ਦੀ, ਉਦੋਂ ਇਹ ਅਵਸਥਾ ਬਣਦੀ ਹੈ ਮਨੁੱਖ ਦੀ। ਉਹ ਮਨੁੱਖ ਫਿਰ ਕੀ ਹੁੰਦੇ ਨੇ? ਉਹ ਨਾਮ ਵਿੱਚ ਰੰਗੇ ਹੋਏ ਨਿਰਮਲ ਹੋ ਜਾਂਦੇ ਨੇ। ਜਿੱਥੇ ਦੁਰਮਤ ਨਿਕਲ ਜਾਏ, ਦੁਤੀਆ ਦੁਰਮਤ ਦੂਰ ਕਰ, ਦੁਰਮਤ ਜਿਹਦੀ ਦੂਰ ਹੋ ਗਈ, ਖਤਮ ਹੋ ਗਈ, ਉਹ ਮਨੁੱਖ ਨਿਰਮਲ ਹੈ, ਤੀਰਥ ਹੈ। ਇੱਕ ਤੀਰਥ ਨਹੀਂ, ਉਹਨੂੰ ਕਿਹਾ ਜਨ ਕੇ ਚਰਨ ਤੀਰਥ ਕੋਟ ਗੰਗਾ, ਜਨਮ ਜਨਮ ਕੇ ਹਰੈ ਕਲੰਗਾ। ਉਹ ਅਵਸਥਾ ਇਸ ਸ਼ਬਦ ਵਿੱਚ ਦਿੱਤੀ ਹੈ ਪਾਤਸ਼ਾਹ ਨੇ। ਸੋ ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ।
ਵਾਹਿਗੁਰੂ ਜੀਓ। ਇਕ ਧੁਰ ਬਖਸ਼ ਲਏ ਗੁਰ ਪੂਰੇ, ਸੱਚੀ ਬਣਤ ਬਣਾਈ। ਹਰ ਰੰਗ ਰਾਤੀ ਸਦਾ ਰੰਗ ਸਾਚਾ, ਦੁਖ ਬਿਸਰੇ ਪਤ ਪਾਈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਭਾਈ, ਜਿਹਨੂੰ ਪਰਮੇਸ਼ਰ ਬਖਸ਼ਿਸ਼ ਕਰਦੇ ਧੁਰ ਤੋਂ ਹੀ, ਆਪਣੇ ਦਰ ਤੋਂ ਹੀ, ਕਹਿੰਦੇ ਉਹਨਾਂ ਨੂੰ ਪੂਰੇ ਗੁਰੂ ਦੇ ਚਰਨੀ ਪਾਉਂਦਾ ਹੈ, ਪੂਰੇ ਗੁਰੂ ਦੇ ਕੋਲ ਮਿਲਾਉਂਦਾ ਹੈ, ਪੂਰੇ ਗੁਰੂ ਦੀ ਚਰਨ ਸਰਨ ਵਿੱਚ ਲੈ ਕੇ ਆਉਂਦਾ ਹੈ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆ, ਪਹੁੰਚ ਗਿਆ ਉੱਥੇ ਤੱਕ। ਉਹ ਕਹਿੰਦੇ ਪਾਤਸ਼ਾਹ ਕਹਿੰਦੇ ਨੇ ਉਹ ਫਿਰ ਕਿਵੇਂ ਪਹੁੰਚਦਾ ਹੈ ਗੁਰੂ ਤੱਕ? ਪਹੁੰਚ ਤਾਂ ਅਸੀਂ ਵੀ ਗਏ ਆ ਸਰੀਰ ਕਰਕੇ। ਉਹ ਗੁਰੂ ਦਾ ਮਿਲਾਪ ਦੀ ਗੱਲ ਕਰ ਰਹੇ ਨੇ ਪਾਤਸ਼ਾਹ, ਜਿਹੜੀ ਇੱਥੇ ਸ਼ਬਦ ਵਿੱਚ ਕਹਿ ਰਹੇ। ਉਹ ਗੁਰੂ ਦੇ, ਸੱਚੇ ਗੁਰੂ ਦੇ, ਪੂਰੇ ਗੁਰੂ ਦੇ ਬਣਤ ਬਣਾ ਕੇ ਉਹਨਾਂ ਨੂੰ ਚਰਨੀ ਪਾ ਦਿੰਦਾ ਹੈ। ਫਿਰ ਕੀ ਹੁੰਦਾ ਉਹਨਾਂ ਦਾ? ਉਹ ਮਨੁੱਖ ਹਰ ਰੰਗ ਰਾਤੇ, ਨਾਮ ਰਤੇ ਨਿਰਮਲ ਸੇ ਤੀਰਥ। ਇਹ ਅਖੀਰਲਾ ਪਦਾ ਹੈ ਸ਼ਬਦ ਦਾ, ਜਿਹੜਾ ਆਪਾਂ ਉਚਾਰਨ ਕੀਤਾ ਸੀ ਕਿਸੇ ਕਾਰਨ ਵਸ। ਪਾਤਸ਼ਾਹ ਕਹਿੰਦੇ ਉਹ ਫਿਰ ਸੱਚੇ ਰੰਗ ਦੇ ਵਿੱਚ, ਸੱਚੇ ਪਿਆਰ ਦੇ ਵਿੱਚ, ਰੰਗ ਦਾ ਅਰਥ ਹੁੰਦਾ ਪਿਆਰ, ਸੱਚੇ ਪਿਆਰ ਦੇ ਵਿੱਚ ਰੰਗੇ ਰਹਿੰਦੇ ਨੇ। ਦੁੱਖ ਬਿਸਰੇ ਪਤ ਪਾਈ, ਦੁੱਖ ਹੁੰਦੇ ਨੇ ਉਹਨਾਂ ਨੂੰ ਪਰ ਵਿਸਰੇ ਰਹਿੰਦੇ ਨੇ। ਜਿਵੇਂ ਰੱਬ ਹੈ ਸਾਨੂੰ ਵਿਸਰਿਆ ਰਹਿੰਦਾ, ਰੱਬ ਹੈ, ਪਰਮੇਸ਼ਰ ਹੈ, ਨਾਮ ਹੈ, ਸਾਨੂੰ ਭੁੱਲਿਆ ਰਹਿੰਦਾ। ਉਹਨਾਂ ਨੂੰ ਦੁੱਖ ਹੈ, ਵਿਸਰਿਆ ਰਹਿੰਦਾ, ਧੰਦਾ ਹੈ, ਵਿਸਰਿਆ ਰਹਿੰਦਾ, ਕਿਉਂਕਿ ਉਹਨਾਂ ਦਾ ਕਹਿਣਾ ਤੇ ਸੁਣਨਾ ਨਾਮ ਹੁੰਦਾ ਹੈ। ਆਖਣ ਸੁਣਨਾ ਨਾਮ ਆਧਾਰ, ਧੰਦਾ ਛੁਟਕ ਗਿਆ ਵੇਕਾਰ। ਆਪਣੇ ਆਪ ਛੁੱਟ ਜਾਂਦਾ ਹੈ, ਆਪਣੇ ਆਪ ਸੰਸਾਰ ਛੁੱਟ ਜਾਂਦਾ ਉਹਨਾਂ ਤੋਂ, ਆਪੇ ਹੀ ਦੂਰ ਹੋ ਜਾਂਦਾ ਹੈ, ਆਪੇ ਹੀ ਧੰਦਾ, ਹਾਲਾਂਕਿ ਧੰਦਾ ਹੁੰਦਾ ਹੈ। ਇਸ ਤਰ੍ਹਾਂ ਹੀ ਜਿਵੇਂ ਸਾਡੇ ਤੋਂ ਰੱਬ ਭੁੱਲਿਆ ਹੋਇਆ ਹੈ, ਉਹਨਾਂ ਤੋਂ ਦੁੱਖ ਭੁੱਲ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਦੁੱਖ ਵਿਸਰੇ ਪਤ ਪਾਈ, ਉਹਨਾਂ ਦੀ ਇੱਜ਼ਤ ਬਣਦੀ ਹੈ। ਆਪਾਂ ਕਹਿੰਦੇ ਹਾਂ ਇਹ ਵਿਆਹ ਹੈ, ਇੱਜ਼ਤ ਇਸ ਤਰ੍ਹਾਂ ਰਹੇਗੀ, ਇਹ ਜੰਮਣਾ ਹੈ, ਇਹ ਮਰਨਾ ਹੈ, ਇਹ ਖੁਸ਼ੀ ਹੈ, ਇਹ ਗਮੀ ਹੈ। ਉਹਨਾਂ ਦੀ ਪਤ ਬਣਦੀ ਹੀ ਨਾਮ ਕਰਕੇ ਹੈ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਖਿਚ ਖਾਏ। ਝੂਠੀ ਦੁਰਮਤ ਕੀ ਚਤੁਰਾਈ, ਬਿਨਸਤ ਬਾਰ ਨਾ ਲਾਗੈ ਕਾਈ।
ਜਿਹੜੀ ਖੋਟੀ ਮਤ ਕਰਕੇ ਤੇਰੀਆਂ ਸਿਆਣਪਾਂ ਨੇ, ਪਾਤਸ਼ਾਹ ਕਹਿੰਦੇ ਨੇ ਇਹਨਾਂ ਨੂੰ ਜਾਂਦਿਆਂ ਦੇਰ ਨਹੀਂ ਲੱਗਣੀ। ਇਹਨਾਂ ਨੂੰ ਜਾਂਦਿਆਂ ਦੇਰ ਨਹੀਂ ਲੱਗਣੀ। ਸਤਿਗੁਰੂ ਜੀ ਕਹਿੰਦੇ ਨੇ ਖੋਟੀ ਮਤ ਕਰਕੇ ਸਿਆਣਪ, ਜਿਤਨਾ ਮਨੁੱਖ ਸਿਆਣਾ ਸੰਸਾਰ ਵਿੱਚ ਦਿਖਦਾ ਹੈ ਨਾ ਆਪ ਜੀ ਨੂੰ, ਉਤਨਾ ਹੀ ਦੁਰਮਤ ਵਾਲਾ ਹੈ, ਖੋਟੀ ਮਤ ਵਾਲਾ ਹੈ ਉਹ। ਪਾਤਸ਼ਾਹ ਕਹਿੰਦੇ ਨੇ ਇਹਨੂੰ ਖਤਮ ਹੁੰਦਿਆਂ ਦੇਰ ਨਹੀਂ ਲੱਗਦੀ। ਮਨਮੁਖ ਕਉ ਦੁਖ ਦਰਦ ਵਿਆਪਸ, ਮਨਮੁਖ ਦੁਖ ਨਾ ਜਾਈ। ਮਨ ਦੇ ਪਿੱਛੇ ਤੁਰਨ ਕਰਕੇ ਆਪਾਂ ਮਨਮੁਖਾਂ ਦੀ ਸ਼੍ਰੇਣੀ ਵਿੱਚ ਆਉਂਦੇ ਹਾਂ। ਸਾਧ ਸੰਗਤ ਜੀ, ਜੇ ਗੁਰੂ ਦੇ ਦਰਪਣ ਅੱਗੇ ਖੜੇ ਹੁੰਦੇ ਆ, ਕਿਉਂਕਿ ਮਨਮੁਖ ਦੂਜੇ ਪਾਸੇ ਰਹਿੰਦਾ ਹੈ, ਸਾਡੀ ਦੂਜੇ ਪਾਸੇ ਧਿਆਨ ਹੈ। ਜੋ ਮਨਮੁਖ ਦੂਜੈ ਪਤ ਕੋਈ, ਬਿਨ ਨਾਮੈ ਵੈ ਅਵਰ ਨ ਕੋਈ। ਨਾਮ ਤੋਂ ਬਿਨਾਂ ਤਾਂ ਕਿਤੇ ਹੋ ਨਹੀਂ ਸਕਦਾ ਪਾਰ ਉਤਾਰਾ। ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਮਨਮੁਖ ਕੀ ਕਰਦਾ ਹੈ? ਮਨਮੁਖ ਕਉ ਦੁੱਖ ਦਰਦ ਵਿਆਪੈ। ਉਹਦੇ ਕੋਲ ਧਨ ਹੋਵੇਗਾ, ਰਾਜ ਹੋਵੇਗਾ, ਸਮਾਜ, ਪਰਿਵਾਰ ਸਭ ਕੁਝ ਹੁੰਦਾ ਹੈ ਉਹਦੇ ਕੋਲ, ਪਰ ਦੁੱਖ ਦਰਦ ਵਿਆਪੈ, ਹਰ ਚੀਜ਼ ਉਹਨੂੰ ਦੁਖਦਾਈ ਬਣੇਗੀ। ਆਪਣੇ ਮਨ ਦੇ ਪਿੱਛੇ ਹੈ। ਮਨਮੁਖ ਦੁੱਖ ਨਾ ਜਾਏ, ਜਾਂਦਾ ਹੀ ਨਹੀਂ ਦੁੱਖ। ਪਹਿਲਾਂ ਕਿਹਾ ਸੀ ਦੁੱਖ ਬਿਸਰੇ ਪਤ ਪਾਈ। ਜੋ ਗੁਰੂ ਚਰਨੀ ਹੈ ਉਹ ਦੁੱਖ ਹੁੰਦਿਆਂ ਵੀ ਦੁੱਖ ਨਹੀਂ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਉਹ ਕਿਵੇਂ ਹੁੰਦਾ ਹੈ? ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਨੀ ਸੰਗ ਪਾਨੀ। ਉਹ ਉੱਥੇ ਇਸ ਤਰ੍ਹਾਂ ਬਣਦੀ ਹੈ ਗੱਲ। ਸਤਿਗੁਰੂ ਜੀ ਕਹਿੰਦੇ ਨੇ ਉਹਦਾ ਦੁੱਖ ਜਾ ਨਹੀਂ ਸਕਦਾ। ਕਿਉਂ ਨਹੀਂ ਜਾਂਦਾ? ਸੁਖ ਦੁੱਖ ਦਾਤਾ ਗੁਰਮੁਖ ਜਾਤਾ, ਮੇਲ ਲਈ ਸਰਨਾਈ। ਮਨਮੁਖ ਦਾ ਦੁੱਖ ਜਾਂਦਾ ਨਹੀਂ, ਪਰ ਸੁੱਖ ਤੇ ਦੁੱਖ ਦੇਣ ਵਾਲਾ ਦਾਤਾ ਗੁਰਮੁਖ ਨੇ ਜਾਣ ਲਿਆ। ਮਨਮੁਖ ਆਪਾਂ ਜਾਣਿਆ ਨਹੀਂ, ਉਹਨਾਂ ਨੇ ਜਾਣ ਲਿਆ। ਜਿਹੜੇ ਗੁਰਮੁਖ ਨੇ ਮੇਲ ਲਏ ਸਰਨਾਈ, ਉਹਨੂੰ ਆਪਣੀ ਸ਼ਰਨ ਵਿੱਚ ਰੱਖਦਾ ਹੈ, ਉਹਨੂੰ ਦੁੱਖ ਵਿੱਚ ਵੀ ਦੁੱਖ ਨਹੀਂ ਵਿਆਪਣ ਦਿੰਦਾ। ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਹੈ ਸਾਨੂੰ ਵੀ ਗੁਰਮੁਖ ਹੈ ਜਾਂ ਮਨਮੁਖ ਹੈ। ਜਦੋਂ ਬਹੁਤ ਖੁਸ਼ੀ ਹੋਵੇ ਘਰ ਵਿੱਚ ਦੇਖ ਲਓ, ਪੈਰ ਉੱਠਦਾ ਹੈ, ਬਸ ਸਮਝੋ ਗੁਰਮੁਖ ਨਹੀਂ ਹੈ। ਗੁਰਮੁਖ ਵਿਰਲਾ ਚੀਨੈ ਕੋਈ, ਨਾਮ ਵਿਹੂਣ ਮੁਕਤ ਨਾ ਹੋਈ। ਗੁਰਮੁਖ ਵਿਰਲਾ ਹੀ। ਰਾਤ ਵੀ ਮੈਂ ਬੇਨਤੀ ਕੀਤੀ ਸੀ, ਵਿਰਲਿਆਂ ਵਿੱਚ ਕੋਈ ਨਹੀਂ ਜਾਣਾ ਚਾਹੁੰਦਾ, ਸੰਘਣਿਆਂ ਵਿੱਚ ਜਾਣਾ ਚਾਹੁੰਦੇ ਨੇ ਸਾਰੇ। ਹਾਲਾਂਕਿ ਵਿਰਲਿਆਂ ਵਿੱਚ ਬੈਠਣਾ ਵੀ ਸੌਖਾ ਹੈ, ਬਹੁਤ ਸੰਗਤ ਹੋਵੇ ਬੈਠਣਾ ਔਖਾ ਹੈ। ਵਿਰਲੇ ਵਿਰਲੇ ਹੋਣ ਉੱਥੇ ਸੌਖਾ ਹੈ ਬੈਠਣਾ। ਤੇ ਗੁਰੂ ਕਿਰਪਾ ਕਰੇ ਸਾਨੂੰ ਵਿਰਲਿਆਂ ਵਿੱਚ ਰੱਖੇ, ਭਾਵੇਂ ਇੱਕ ਹੋਵੇ ਭਾਵੇਂ ਦੋ। ਸੋ ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਵਿਰਲੇ ਹੁੰਦੇ ਨੇ ਇਸ ਤਰ੍ਹਾਂ ਦੇ ਗੁਰਮੁਖ, ਉਹ ਜਾਣ ਲੈਂਦੇ ਨੇ, ਉਹਨਾਂ ਨੂੰ ਸ਼ਰਨ ਵਿੱਚ ਰੱਖਦਾ ਹੈ। ਮਨ ਮੁਖ ਤੇ ਅਬ ਭਗਤ ਨਾ ਹੋਵਸ ਹਉਮੈ ਪਚੈ ਦੀਵਾਨੇ। ਮਨਮੁਖ ਕੋਲੋਂ ਅੰਦਰ ਦੀ ਭਗਤੀ ਨਹੀਂ ਹੁੰਦੀ। ਅਬ ਭਗਤ, ਅਬ ਕਹਿੰਦੇ ਨੇ ਹਿਰਦੇ ਨੂੰ। ਬਾਹਰ ਮੂੰਹ ਨਾਲ, ਜਿਵੇਂ ਹੁਣ ਮੈਂ ਮੂੰਹ ਨਾਲ ਬਥੇਰਾ ਕੁਝ ਕਰ ਰਿਹਾ, ਤੁਹਾਨੂੰ ਬੋਲ ਰਿਹਾ, ਰੋਜ਼ ਬੋਲਦਾ, ਦਹਾਕਿਆਂ ਤੋਂ ਬੋਲ ਰਹੇ ਹਾਂ, 2.5-3 ਦਹਾਕੇ ਹੋ ਚਲੇ ਨੇ, ਪਰ ਅਬ ਭਗਤੀ, ਅੰਦਰ ਦੀ ਭਗਤੀ, ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਬੈਠੇ ਨੇ, ਅਬ ਭਗਤ, ਅੰਦਰ ਦੀ ਭਗਤੀ, ਜੈਸੀ ਭੂਖ ਹੋਏ ਅਬ ਅੰਤਰ। ਕਹਿੰਦੇ ਮਨਮੁਖ ਕੋਲੋਂ ਅੰਦਰ ਦੀ ਭਗਤੀ ਨਹੀਂ ਹੁੰਦੀ, ਬਾਹਰ ਕਰਦਾ ਹੈ। ਹਉਮੈ ਪਚੈ ਦੀਵਾਨੇ, ਕਹਿੰਦੇ ਉਹ ਪਗਲਿਆਂ ਦੀ ਤਰ੍ਹਾਂ ਹਉਮੈ ਵਿੱਚ ਖੁਆਰ ਹੋਈ ਜਾਂਦੇ ਨੇ। ਹਉਮੈ ਹੁਣ ਧਨ ਹੈ ਹਉਮੈ ਹੋਵੇਗੀ, ਤਨ ਹੈ ਠੀਕ ਹਉਮੈ ਹੋਵੇਗੀ, ਪਰਿਵਾਰ ਹੈ ਹਉਮੈ ਹੋਵੇਗੀ, ਹਰ ਚੀਜ਼ ਦੀ ਹਉਮੈ, ਰਾਜ ਹੈ ਹਉਮੈ ਹੋਵੇਗੀ। ਉੱਥੇ ਕਹਿੰਦੇ ਉਹ ਹਉਮੈ ਵਿੱਚ ਹੀ ਪਚੀ ਜਾਂਦਾ ਹੈ, ਭਗਤੀ ਕਿੱਥੇ ਹੋਵੇਗੀ? ਇਹ ਮਨੁਆ ਖਿਨ ਊਬ ਪਿਆਲੀ, ਜਬ ਲਗ ਸ਼ਬਦ ਨ ਜਾਣੇ। ਮਨੁਆ ਕਦੇ ਉੱਚਾ ਚਲਾ ਗਿਆ ਊਬ, ਕਬਹੂ ਜੀੜਾ ਊਬ ਚੜਤਾ ਹੈ, ਖੁਸ਼ੀ ਹੋ ਗਈ, ਉੱਚੇ ਚਲਾ ਜਾਂਦਾ। ਜਬ ਕਿਛ ਪਾਵਤ ਗਰਬ ਕਰਤਾ ਹੈ, ਹਉਮੈ ਵਿੱਚ ਚਲਾ ਗਿਆ। ਮਾਇਆ ਗਈ ਤਬ ਰੋਵਣ ਲੱਗ ਗਿਆ, ਪਿਆਲੀ ਗਿਰ ਗਿਆ, ਡਿੱਗ ਗਿਆ, ਫਿਰ ਉੱਠ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਨੇ ਇਹ ਖਿਨ ਖਿਨ ਵਿੱਚ ਇਸ ਤਰ੍ਹਾਂ ਹੋ ਜਾਂਦਾ ਭਗਤ ਕੇ। ਭਗਤ ਦਾ ਮਨ ਤਾਂ ਹਿਰਦਾ ਲੈਵਲ ਵਿੱਚ ਹੁੰਦਾ ਹੈ, ਕੁਝ ਹੋਈ ਜਾਏ ਉਹ ਲੈਵਲ ਵਿੱਚ ਹੁੰਦਾ ਹੈ। ਜਿਵੇਂ ਪਾਣੀ ਦਾ ਲੈਵਲ ਇਕਸਾਰ ਰਹਿੰਦਾ ਹੈ ਜਿੱਥੇ ਮਰਜੀ। ਦੁਨੀਆ ਦੇ ਵਿੱਚ ਆਰਕੀਮੀਡੀਜ਼ ਹੋਇਆ ਹੈ ਸਾਇੰਸਦਾਨ, ਇਹਨੇ ਇਸ ਸਿਧਾਂਤ ਕੀਤਾ ਸੀ। ਸੋ ਪਾਤਸ਼ਾਹ ਕਹਿੰਦੇ ਨੇ ਇਹ ਊਬ ਪਿਆਲੀ ਹੁੰਦਾ ਕਿਉਂ? ਕਿਉਂਕਿ ਜਬ ਲਗ ਸ਼ਬਦ ਨਾ ਜਾਣੈ, ਜਦੋਂ ਤੱਕ ਗੁਰੂ ਦੇ ਸ਼ਬਦੇ ਨੂੰ ਨਹੀਂ ਸਮਝਿਆ। ਸਰਨ ਵਿੱਚ ਇਹੀ ਹੈ ਨਾ, ਗੁਰੂ ਕੀ ਹੈ? ਸ਼ਬਦ ਹੀ ਤਾਂ ਹੈ। ਸਤਿਗੁਰ ਸ਼ਬਦ, ਗੁਰੂ ਸ਼ਬਦ ਹੈ, ਸ਼ਬਦ ਹੀ ਗੁਰੂ ਹੈ, ਬਾਣੀ ਹੀ ਗੁਰੂ ਹੈ, ਗੁਰੂ ਹੀ ਬਾਣੀ ਹੈ। ਉਸ ਨੂੰ ਜਾਣਦਾ ਹੀ ਨਹੀਂ ਹੈ, ਸਮਝਿਆ ਹੀ ਨਹੀਂ ਹੈ। ਭੂਖ ਪਿਆਸਾ ਜਗ ਭਇਆ, ਤ੍ਰਿਪਤ ਨਹੀਂ ਬਿਨ ਸਤਿਗੁਰ ਪਾਏ।
ਜੋ ਮਰਜ਼ੀ ਉਹਦੇ ਕੋਲ ਹੋਈ ਜਾਏ ਫਿਰ ਵੀ ਉਹ ਭੁੱਖਾ ਹੈ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਭ ਤੋਂ ਪਹਿਲਾਂ ਸਾਨੂੰ ਉਪਦੇਸ਼ ਹੈ, ਨਹੀਂ ਉਤਰੇਗਾ। ਕਹਿੰਦੇ ਭੂਖ ਪਿਆਸਾ ਜਗ ਪਿਆਸ, ਜਦੋਂ ਤੱਕ ਸੰਸਾਰ ਵਿੱਚ ਰਹਿੰਦਾ ਹੈ ਭੁੱਖਾ ਹੀ ਰਹਿੰਦਾ ਹੈ। ਤ੍ਰਿਪਤ ਨਹੀਂ ਬਿਨ ਸਤਿਗੁਰ ਪਾਏ, ਜਦੋਂ ਤੱਕ ਗੁਰੂ ਦਾ ਮਿਲਾਪ ਨਹੀਂ ਹੁੰਦਾ ਉਦੋਂ ਤੱਕ ਇਹ ਅਵਸਥਾ ਰਹੀ ਜਾਂਦੀ ਹੈ। ਕਿਉਂਕਿ ਗੁਰੂ ਮਿਲਦਾ ਹੈ ਸਹਿਜ ਮਿਲਦਾ ਹੈ, ਸਹਿਜ ਮਿਲਦਾ ਹੈ ਮਨ ਡੋਲਣੋਂ ਹਟਦਾ ਹੈ। ਪੂਰਾ ਸਤਿਗੁਰ ਸਹਿਜ ਸੁਭਾਵੈ, ਇਹ ਮਨ ਡੋਲਤ ਤਉ ਠਹਿਰਾਵੈ। ਡੋਲਦਾ ਹੋਇਆ ਮਨ ਤਾਂ ਟਿਕੇਗਾ, ਵੈਸੇ ਨਹੀਂ। ਫਿਰ ਕੁਝ ਵੀ ਨਾ ਹੋਵੇ ਉਹਦੇ ਕੋਲ, ਉਹ ਰਾਜਾ ਸਗਲੀ ਸ੍ਰਿਸ਼ਟ ਕਾ ਬਣੇਗਾ, ਚਾਹੇ ਬਸਤਾ ਟੁੱਟੀ ਝੌਂਪੜੀ ਵਿੱਚ ਵੀ ਹੋਵੇ। ਸੋ ਸਤਿਗੁਰੂ ਜੀ ਕਹਿੰਦੇ ਇਹ ਅਵਸਥਾ ਮਿਲਦੀ ਹੈ ਉਹਨੂੰ, ਸਹਿਜੇ ਸਹਿਜ ਮਿਲੈ ਸੁਖ ਪਾਈਐ ਦਰਗਹਿ ਪੈਧਾ ਜਾਏ। ਸਹਿਜੇ ਸਹਿਜ ਆਤਮਿਕ ਅਡੋਲਤਾ, ਸਹਿਜੇ ਬਿਨਾਂ ਕਿਸੇ ਕੋਸ਼ਿਸ਼ ਤੋਂ, ਉਹ ਬਿਨਾਂ ਕਿਸੇ ਕੋਸ਼ਿਸ਼ ਤੋਂ ਆਤਮਿਕ ਅਡੋਲਤਾ ਵਿੱਚ ਰਹਿੰਦਾ, ਅੰਦਰ ਦਾ ਟਿਕਾਓ, ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ ਉਹਨੂੰ ਕਹਿੰਦੇ ਨੇ। ਅੰਦਰ ਦੇ ਟਿਕਾਓ ਵਿੱਚ ਰਹਿੰਦਾ ਹੈ, ਆਨੰਦ ਪਾਉਂਦਾ ਹੈ। ਸਹਿਜੇ ਸਹਿਜ ਮਿਲੈ ਸੁਖ ਪਾਈਐ, ਸੁਖ ਦਾ ਅਰਥ ਤੇ ਆਨੰਦ ਔਂਕੜ ਸਮੇਤ ਹੈ। ਦਰਗਹਿ ਪੈਧਾ ਜਾਏ, ਸਿੱਧਾ ਸੰਬੰਧ ਉਹਦਾ ਪਰਮਾਤਮਾ ਦੀ ਹਜ਼ੂਰੀ ਨਾਲ ਬਣ ਗਿਆ, ਦਰਗਹਿ ਨਾਲ। ਜਾ ਕਾ ਕਿਹਾ ਦਰਗਹਿ ਚੱਲੈ, ਉਹਦਾ ਕਿਹਾ ਪਰਮਾਤਮਾ ਦੀ ਹਜ਼ੂਰੀ ਵਿੱਚ ਚੱਲਦਾ ਹੈ, ਉਹ ਮੰਨਦਾ ਹੈ, ਉਹ ਮੰਨਦਾ ਹੈ ਉਸਦੀ ਕਹੀ ਹੋਈ ਗੱਲ ਨੂੰ। ਉਹ ਕਹੇ ਕਹਿੰਦਾ ਹੀ ਨਹੀਂ, ਉਹ ਉਹਦੀ ਰਜ਼ਾ ਵਿੱਚ ਰਹਿੰਦਾ। ਸਾਧ ਸੰਗਤ ਜੀ, ਉਹਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਕਹਿੰਦਾ ਨਹੀਂ। ਅਸੀਂ ਰੋਜ਼ ਕਹਿੰਦੇ ਆ, ਆਖੈ ਮੰਗੈ ਦੇਹ ਦੇਹ ਦਾਤ ਕਰੈ ਦਾਤਾਰ। ਅਸੀਂ ਰੋਜ਼ ਮੰਗਦੇ ਆ, ਰੋਜ਼ ਮੰਗ ਰਹੇ ਆ, ਪਰ ਉਹ ਉਹਨੂੰ ਮੰਗਣ ਦੀ ਲੋੜ ਨਹੀਂ ਪੈਂਦੀ। ਉਹਨੂੰ ਪਤਾ ਹੈ ਵੀ ਮੇਰੇ ਮਾਲਕ ਨੂੰ ਕਿਹੜੀ ਚੀਜ਼ ਐਸੀ ਹੈ ਜਿਹਦਾ ਪਤਾ ਨਹੀਂ। ਸੋ ਪਾਤਸ਼ਾਹ ਕਹਿੰਦੇ ਨੇ ਉਹਦੀ ਸਿੱਧੀ ਦਰਗਾਹ ਦੇ ਵਿੱਚ ਹੋ ਜਾਂਦੀ ਗੱਲ। ਦਰਗਹਿ ਦਾਨਾ ਬੀਨਾ ਇੱਕ ਆਪੇ ਨਿਰਮਲ ਕੀ ਬਾਣੀ। ਜਿਸ ਮਨੁੱਖ ਨੂੰ ਇਹ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਨਿਰਮਲ ਮਿਲ ਗਈ ਹੈ, ਉਹੀ ਮਨੁੱਖ ਦਰਗਾਹ ਦੇ ਵਿੱਚ ਦਾਨਾ ਸਿਆਣਾ, ਬੀਨਾ ਜਾਣਨ ਵਾਲਾ। ਉਹ ਪਰਮਾਤਮਾ ਦੇ ਦਰ ਤੇ ਦਾਨਾ ਬੀਨਾ, ਜਿਵੇਂ ਪਰਮਾਤਮਾ ਦਾਨਾ ਬੀਨਾ, ਤੂੰ ਦਰਿਆਓ ਦਾਨਾ ਬੀਨਾ, ਉਹ ਵੀ ਇਸੇ ਤਰ੍ਹਾਂ ਦਾ, ਕਿਉਂਕਿ ਹਰ ਕਾ ਸੇਵਕ ਹਰ ਹੀ ਜਿਹਾ ਬਣਦਾ ਹੈ। ਉਹ ਕਿਵੇਂ ਬਣਦਾ ਹੈ? ਗੁਰੂ ਦੀ ਬਾਣੀ ਦੁਆਰਾ। ਆਪੇ ਸੁਰਤਾ ਸੱਚ ਵਿਚਾਰ, ਆਪੇ ਬੁੱਝੈ ਪਦ ਨਿਰਬਾਣੀ। ਉਹ ਆਪ ਹੀ ਸੁਰਤਾ ਕਹਿੰਦੇ ਨੇ ਗਿਆਨੀ ਨੂੰ।
ਜਾਣਨ ਵਾਲੇ ਨੂੰ। ਆਪੇ ਹੀ ਜਾਣਨ ਵਾਲਾ ਹੈ, ਆਪ ਹੀ ਸੱਚ ਵਿਚਾਰਨ ਵਾਲਾ ਹੈ, ਆਪ ਹੀ ਸਮਝਣ ਵਾਲਾ ਹੈ, ਆਪ ਹੀ ਪਦ ਨਿਰਬਾਣੀ ਵਾਸ਼ਨਾ ਰਹਿਤ ਦਰਜਾ ਪ੍ਰਾਪਤ ਕਰਨ ਵਾਲਾ, ਦੇਣ ਵਾਲਾ ਹੈ। ਜਲ ਤਰੰਗ ਅਗਨੀ ਪਵਨੈ ਫੁਨ ਤ੍ਰੈ ਮਿਲ ਜਗਤ ਉਪਾਇਆ। ਸਾਡਾ ਇਹ ਸੰਸਾਰ ਬਣਿਆ ਹੈ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਸਤਿਗੁਰੂ ਜੀ ਕਹਿੰਦੇ ਜਲ ਤਰੰਗ, ਜਲ ਦੇ ਵਿੱਚੋਂ ਅਤੇ ਅਗਨੀ ਅਤੇ ਹਵਾ, ਇਹ ਤਿੰਨਾਂ ਨੇ ਮਿਲ ਕੇ ਸੰਸਾਰ ਪੈਦਾ ਕੀਤਾ ਹੋਇਆ। ਸਭ ਤੋਂ ਪਹਿਲਾਂ ਉਸ ਪਰਮਾਤਮਾ ਤੋਂ ਹਵਾ ਬਣੀ, ਸਾਚੇ ਤੇ ਪਵਨਾ ਭਇਆ। ਇੱਥੇ ਪਵਨਾ ਬਾਅਦ ਵਿੱਚ ਲਿਖਿਆ, ਪਵਨ ਗੁਰੂ। ਸਤਿਗੁਰੂ ਜੀ ਨੇ ਪਵਨ ਨੂੰ ਹੀ ਜ਼ਿਆਦਾਤਰ ਲਿਆ ਹੈ, ਇੱਕ ਇੱਕ ਤੱਤ। ਪਾਤਸ਼ਾਹ ਕਹਿੰਦੇ ਨੇ ਇਹਨਾਂ ਤਿੰਨਾਂ ਨੂੰ ਮਿਲ ਕੇ ਸੰਸਾਰ ਬਣਿਆ ਹੈ। ਇਹ ਸਾਡੇ ਵਿੱਚ ਤੱਤ ਨੇ ਤਿੰਨ ਹੀ, ਵੈਸੇ ਤਾਂ ਪੰਜ ਤੱਤ ਨੇ, ਪਰ ਇੱਥੇ ਜ਼ਿਕਰ ਤਿੰਨਾਂ ਦਾ ਹੈ। ਐਸਾ ਬਲ ਛਲ ਤਿੰਨ ਕੋ ਦੀਆ, ਹੁਕਮੀ ਠਾਕੁਰ ਰਹਾਇਆ। ਕਹਿੰਦੇ ਦੇਖੋ ਇਹ ਜਿਹੜੇ ਤੱਤ ਨੇ ਸਾਡੇ ਵਿੱਚ ਸੰਸਾਰ ਵਿੱਚ, ਇੱਕ ਦੂਜੇ ਦੇ ਵਿਰੋਧੀ ਨੇ ਸਾਰੇ ਦੇ ਸਾਰੇ, ਪਰ ਐਸੀ ਕਲਾ ਇਹਨਾਂ ਨੂੰ ਠਾਕ ਇਸ ਤਰ੍ਹਾਂ ਬੰਨ੍ਹ ਕੇ ਰੱਖਿਆ ਹੋਇਆ ਹੈ। ਸਤਿਗੁਰੂ ਜੀ ਨੇ ਬਾਣੀ ਵਿੱਚ ਹੋਰ ਥਾਵਾਂ ਤੇ ਵੀ ਕਿਹਾ, ਅਪ ਤੇਜ ਬਾਏ ਪ੍ਰਿਥਵੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ। ਜਿਵੇਂ ਇਹ ਪੰਜ ਤੱਤ ਆਪਸ ਵਿੱਚ ਵਿਰੋਧੀ ਨੇ, ਪਰ ਰਹਿ ਰਹੇ ਨੇ, ਇੱਕ ਸਾਰ ਰਹਿ ਰਹੇ ਨੇ ਉਹਦੇ ਹੁਕਮ ਵਿੱਚ। ਐਸੀ ਕਲਾ ਤੈਂ ਵਰਤਾਈ ਹੋਈ ਹੈ ਹੁਕਮ ਦੇ ਅੰਦਰ, ਹੁਕਮੀ ਠਾਕ ਰਹਾਇਆ, ਹਰ ਚੀਜ਼ ਉਹਦੇ ਹੁਕਮ ਵਿੱਚ ਹੈ। ਅਸੀਂ ਹੁਕਮ ਵਿੱਚ ਇੱਥੇ ਤੱਕ ਪਹੁੰਚ ਗਏ ਆ, ਚਾਹੇ ਸਰੀਰ ਜਿਵੇਂ ਮਰਜ਼ੀ ਦਾ ਹੈ, ਉਹ ਹੁਕਮ ਦੇ ਵਿੱਚ ਸਾਰੀ ਚੀਜ਼ ਚੱਲ ਰਹੀ ਹੈ। ਹੁਕਮ ਹੈ ਅੰਦਰ ਸਭ ਕੋ। ਐਸੇ ਜਨ ਵਿਰਲੇ ਜਗ ਅੰਤਰ ਪਰਖ ਖਜ਼ਾਨੇ ਪਾਇਆ। ਇਹੋ ਜਿਹੇ ਜਿਨ੍ਹਾਂ ਦਾ ਜ਼ਿਕਰ ਆ ਰਿਹਾ, ਜਿਨ੍ਹਾਂ ਦਾ ਜ਼ਿਕਰ ਅੱਗੇ ਹੋਵੇਗਾ, ਵਿਰਲੇ ਵਿਰਲੇ ਹੁੰਦੇ ਨੇ। ਇਹ ਕੱਲ ਦੀ ਬੇਨਤੀ ਚੱਲ ਰਹੀ ਹੈ, ਵਿਰਲਿਆਂ ਦੇ ਵਿੱਚ ਸਾਨੂੰ ਵੀ ਗੁਰੂ ਪਰਮੇਸ਼ਰ ਕਿਰਪਾ ਕਰਕੇ ਲਾ ਲਏ। ਵਿਰਲਿਆਂ ਵਿੱਚ ਹੈ ਮੌਜ ਹੈ, ਖੁੱਲ ਬਹੁਤ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੇ ਉੱਥੇ। ਹੈਨ ਵਿਰਲੇ ਘਣੇ ਨਾਹੀ ਫੈਲ ਫੱਕਣ ਸੰਸਾਰ। ਪਰ ਅਸੀਂ ਵਿਰਲਿਆਂ ਵਿੱਚ ਰਹਿ ਨਹੀਂ ਸਕਦੇ, ਕਿਉਂਕਿ ਸਾਨੂੰ ਭੀੜ ਵਿੱਚ ਰਹਿਣ ਦੀ ਪਹਿਲਾਂ ਤੋਂ ਹੀ ਆਦਤ ਹੈ, ਤੇ ਸੱਚ ਦੀ ਕਦੇ ਭੀੜ ਨਹੀਂ ਹੁੰਦੀ, ਸੱਚ ਹੁੰਦਾ ਹੀ ਵਿਰਲਾ ਹੈ। ਸੋ ਪਾਤਸ਼ਾਹ ਕਹਿੰਦੇ ਨੇ ਐਸੇ ਜਨ ਵਿਰਲੇ ਜਗ ਅੰਤਰ, ਐਸੇ ਜਨ ਵਿਰਲੇ ਜਗ ਅੰਦਰ ਪਰਖ ਖਜ਼ਾਨੇ ਪਾਇਆ, ਜਿਨ੍ਹਾਂ ਨੂੰ ਪਰਖ ਕੇ ਖਜ਼ਾਨੇ ਵਿੱਚ ਪਾਇਆ। ਇਹ ਪਰਖ ਬਸ ਆਪੇ ਪਾਸ ਕਰ ਲਏ ਸਾਧ ਸੰਗਤ ਜੀ। ਇਹ ਪਰਖ ਦੇ ਵਿੱਚੋਂ ਬੜਾ ਔਖਾ ਹੈ ਉਹਦੀ ਪਰਖ ਦੇ ਵਿੱਚ ਪਾਸ ਹੋਣਾ। ਆਪ ਹੀ ਰਹਿਮਤ ਕਰਕੇ ਸਾਡੇ ਗੁਰਸਿੱਖ ਨੇ ਗੁਰੂ ਦੀ ਹਯਾਤੀ ਵਿੱਚ ਮੰਗਿਆ ਸੀ। ਜਦੋਂ ਪਾਤਸ਼ਾਹ ਨੇ ਆਪ ਰੱਸੇ ਮੰਗਾ ਕੇ ਖੂਹ ਚੋਂ ਕੱਢਿਆ, ਭਾਈ ਮੰਝ ਜੀ ਨੂੰ ਬਾਹਰ ਕੱਢ ਕੇ ਗਲ ਨਾਲ ਲਾਇਆ, ਕਿਹਾ ਮੰਗ ਲੈ ਕੀ ਚਾਹੀਦਾ, ਜੋ ਕਹੇਗਾ ਤੁਸੀਂ ਬਚਾਇਆ ਬਹੁਤ ਧੰਨਵਾਦ, ਨਹੀਂ ਮੰਗ ਜ਼ਰੂਰ ਦੇਣਾ ਅੱਜ। ਬਸ ਕਹਿੰਦੇ ਇਹ ਪਰਖ ਨਾ ਸਿੱਖਾਂ ਨਾਲ ਕਰਿਆ ਕਰੋ, ਡੋਲ ਜਾਣਗੇ। ਐਡੀ ਪਰਖ ਨਾ ਜਿਹੜੀ ਮੇਰੇ ਨਾਲ ਕੀਤੀ ਹੈ, ਬਹੁਤ ਹੈ। ਪਰਖ ਕਰਦਾ ਜ਼ਰੂਰ ਹੈ, ਹੁਣ ਵੀ ਕਰਦਾ ਹੈ, ਪਰਖ ਤੋਂ ਬਿਨਾਂ ਨਹੀਂ। ਤੁਸੀਂ ਇੱਕ ਗੱਤੀ ਨੋਟਾਂ ਦੀ ਲੈ ਕੇ ਆਓ 50,000 ਬੈਂਕ ਤੋਂ, ਤੁਸੀਂ ਵੀ ਤਾਂ ਪਰਖ ਕਰੋਗੇ। ਬੈਂਕ ਵਿੱਚ ਜਮ੍ਹਾਂ ਕਰਾਓ, ਉਹ ਵੀ ਤਾਂ ਪਰਖ ਕਰਦੇ ਨੇ, ਕਿਵੇਂ ਦੇਖਦੇ ਨੇ ਇਕੱਲਾ ਇਕੱਲਾ ਨੋਟ। ਹਰ ਥਾਂ ਤੇ ਪਰਖ ਹੈ। ਨਾਲੇ ਉਹ ਰਹਿਣੇ ਵੀ ਨਹੀਂ, ਇਹ ਤਾਂ ਰਹਿਣਾ ਵੀ ਸਦੀਵੀ ਹੈ। ਜਿਹੜਾ ਖਜ਼ਾਨੇ ਵਿੱਚ ਪਾ ਲਿਆ ਉਹਨੇ, ਉਹਨੂੰ ਕੱਢਦਾ ਨਹੀਂ ਉਹ ਕਦੇ ਵੀ। ਦੇਖੋ ਭਗਤ ਖਜ਼ਾਨੇ ਵਿੱਚ ਨੇ, ਆਪਣੇ ਵਿੱਚ ਨੇ, ਕਦੇ ਛੱਡਦਾ ਨਹੀਂ ਉਹਨਾਂ ਨੂੰ। ਫਿਰ ਮੇਰੇ ਪਾਤਸ਼ਾਹ ਕਹਿੰਦੇ ਭਾਈ ਐਸੇ ਜਨ ਵਿਰਲੇ ਜਗ ਅੰਤਰ ਪਰਖ ਖਜ਼ਾਨੇ ਪਾਇਆ, ਜਾਤ ਵਰਨ ਤੇ ਭਏ ਅਤੀਤਾ ਮਮਤਾ ਲੋਭ ਚੁਕਾਇਆ। ਕਹਿੰਦੇ ਇਸ ਇਹੋ ਜਿਹੇ ਜਾਤ ਵਰਨਾਂ ਤੋਂ, ਨਸਲ ਤੋਂ, ਧਰਮ ਤੋਂ ਅਲੱਗ ਹੁੰਦੇ ਨੇ। ਅਤੀਤ ਦਾ ਅਰਥ ਹੁੰਦਾ ਦੂਰ, ਇਸ ਤੋਂ ਅਲੱਗ ਰਹਿੰਦੇ ਨੇ ਅਤੇ ਮਮਤਾ ਤੇ ਲੋਭ ਨਹੀਂ ਹੁੰਦਾ ਉਹਦੇ ਅੰਦਰ। ਮਮਤਾ ਪਕੜ, ਜਿਵੇਂ ਮਾਂ ਦੇ ਅੰਦਰ ਬੱਚੇ ਦੀ ਪਕੜ ਹੁੰਦੀ ਹੈ ਨਾ, ਮਮਤਾ। ਲੋਭ ਵਿਕਾਰ ਜਿਨ੍ਹਾਂ ਮਨ ਲਾਗਾ, ਤਿਨ ਵਿਸਰਿਆ ਪੁਰਖ ਚੰਗੇਰਾ, ਉਹ ਪਰਮਾਤਮਾ ਭੁੱਲ ਜਾਂਦਾ ਉਹਨਾਂ। ਇਨ ਚੀਜ਼ਾਂ ਤੋਂ ਉਹ ਦੂਰ ਹੁੰਦੇ ਨੇ। ਮੈਂ ਕਹਿੰਦਾ ਇਹ ਨਿਸ਼ਾਨੀਆਂ ਨੇ ਜਨ ਨੂੰ ਢੂੰਡਣ ਦੀਆਂ। ਗੁਰਬਾਣੀ ਵਿੱਚ ਅਨੇਕਾਂ ਨਿਸ਼ਾਨੀਆਂ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਐਵੇਂ ਨਹੀਂ ਕਿਸੇ ਨੂੰ ਕਹੋਗੇ ਵੀ ਇਹ ਸੰਤ ਹੈ, ਇਹ ਗੁਰਮੁਖ ਹੈ, ਇਹ ਭਗਤ ਹੈ, ਕਦੇ ਨਹੀਂ ਕਹੋਗੇ। ਤੇ ਜਿਹਨੂੰ ਕਹੋਗੇ ਗੁਰਬਾਣੀ ਦੇ ਮੁਤਾਬਕ, ਸਾਧ ਸੰਗਤ ਜੀ, ਉਹ ਲਾਜ਼ਮੀ ਹੋਵੇਗਾ। ਉਹ ਬਿਨਾਂ ਬੋਲੇ ਤੁਸੀਂ ਪਛਾਣ ਲਓਗੇ, ਦੇਖ ਕੇ ਹੀ ਪਛਾਣ ਦੋਗੇ ਜਿਹਦੇ ਅੰਦਰ ਕੁਝ ਹੋਏਗਾ। ਸੋ ਸਤਿਗੁਰੂ ਜੀ ਕਹਿੰਦੇ ਨੇ ਭਾਈ ਨਾਮ ਰਤੇ ਨਿਰਮਲ ਸੇ ਤੀਰਥ, ਦੁਖ ਹਉਮੈ ਮੈਲ ਚੁਕਾਇਆ। ਐਸੇ ਮਨੁੱਖ ਨਾਮ ਵਿੱਚ ਰੰਗੇ ਹੋਏ ਹੁੰਦੇ ਨੇ, ਜਿਨ੍ਹਾਂ ਦਾ ਜ਼ਿਕਰ ਹੈ, ਜਿਹਦਾ ਆਪਾਂ ਪਹਿਲਾਂ ਜਪ ਕੀਤਾ ਸੀ। ਉਹ ਨਾਮ ਰਤੇ ਤੀਰਥ ਸੇ ਨਿਰਮਲ, ਉਹ ਤੀਰਥ ਨੇ, ਉਹਨਾਂ ਵਿੱਚ ਨਹਾਓ, ਉਹਨਾਂ ਦੇ ਨਾਲ ਰਹੋ। ਤੀਰਥ ਨੇ, ਜਨ ਕੇ ਚਰਨ ਤੀਰਥ ਕੋਟ ਗੰਗਾ ਤੀਰਥ ਹੈ।
ਤੀਰਥ ਬੜਾ ਕੇ ਹਰ ਕਾ ਦਾਸ, ਕਹੋ ਕਬੀਰ ਜਨ ਭਇਓ ਉਦਾਸ। ਝਗੜਾ ਏਕ ਨਿਬੇਰੋ RAM, ਜੋ ਤੋ ਆਪਣੇ ਜਨ ਸਿਉ ਕਾਮ। ਕਹਿੰਦੇ ਕਬੀਰ ਸਾਹਿਬ ਕਹਿੰਦੇ ਨੇ ਮੇਰਾ ਇੱਕ ਝਗੜਾ ਹੈ, ਮੈਨੂੰ ਦੱਸ ਕਿ ਤੀਰਥ ਬੜਾ ਕੇ ਜਾਸ ਉਪਾਇਆ, ਬਰਮਾ ਬੜਾ ਕੇ ਜਹਾਂ ਤੇ ਆਇਆ। ਕਹਿੰਦੇ ਮੈਨੂੰ ਦੱਸ ਵੀ ਤੀਰਥ ਵੱਡਾ ਕਿ ਜਿਹਦੇ ਬੈਠਣ ਨਾਲ ਤੀਰਥ ਬਣ ਜਾਂਦਾ ਹੈ ਉਹ ਵੱਡਾ। ਆਪਾਂ ਆਮ ਤੌਰ ਤੇ ਉਲਝਦੇ ਹਾਂ ਇਸ ਚੀਜ਼ ਵਿੱਚ। ਗੁਰ ਸਮਾਨ ਤੀਰਥ ਨਹੀਂ ਕੋਈ। ਪਹਿਲਾਂ ਤਾਂ ਗੁਰੂ ਹੈ ਜਿਹੜਾ ਜਨ ਬਣਾਉਂਦਾ ਹੈ ਤੀਰਥ। ਫਿਰ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਸਭ ਤੋਂ ਵੱਡਾ ਤੀਰਥ ਨਾਮ ਹੈ। ਨਾਮ ਰਤੇ ਤੀਰਥ, ਨਾਮ ਤੋਂ ਤੀਰਥ ਬਣਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਇਹ ਨਾਮ ਰਤੇ ਤੀਰਥ ਸੇ ਨਿਰਮਲ। ਕਿਵੇਂ ਨੇ? ਦੁੱਖ ਹਉਮੈ ਮੈਲ ਚੁਕਾਇਆ। ਹਉਮੈ ਦੁੱਖ ਵੀ ਕਹਿ ਰਹੇ ਨੇ, ਮੈਲ ਵੀ ਕਹਿ ਰਹੇ ਨੇ। ਫਿਰ ਹਰ ਚੀਜ਼ ਦੀ ਤਾਂ ਸਾਨੂੰ ਜਰਾ ਸਾਨੂੰ ਧਰਮ ਦਾ ਕਰਮ ਮਿਲ ਜਾਏ ਉਹਦੀ ਹਉਮੈ ਹੋ ਜਾਂਦੀ ਹੈ, ਸਮਾਜ ਦਾ ਕਰਮ ਮਿਲ ਜਾਏ ਉਹਦੀ ਹਉਮੈ ਹੋ ਜਾਂਦੀ, ਚਾਰ ਟਕੇ ਧਨ ਦੇ ਮਿਲ ਜਾਣ ਉਹਦੀ ਹਉਮੈ ਹੋ ਜਾਂਦੀ, ਇਹ ਗਿਆਨ ਮਿਲ ਜਾਏ ਜਿਹੜਾ ਅਸੀਂ ਕਰ ਰਹੇ ਹਾਂ ਇਹਦੀ ਹਉਮੈ ਹੋ ਜਾਂਦੀ ਹੈ। ਦੁੱਖ ਹੋਵੇਗੀ ਨਾ ਇਹਦਾ, ਮੈਲ ਹੋਵੇਗੀ। ਦੁੱਖ ਹਉਮੈ ਮੈਲ ਚੁਕਾਇਆ। ਹਉਮੈ ਦੁੱਖ ਵੀ ਹੈ, ਹਉਮੈ ਮੈਲ ਵੀ ਹੈ। ਜ਼ਖਮ ਅੰਦਰ ਮੈਲ ਹੋ ਜਾਏ ਨਾ, ਸਾਧ ਸੰਗਤ ਜੀ ਟਿਕਣ ਨਹੀਂ ਦਿੰਦਾ ਉਹ। ਡਾਕਟਰ ਫਿਰ ਸਾਫ਼ ਕਰਦਾ ਇਹਨੂੰ, ਵੈਦ ਉਹਨੂੰ ਸਾਫ਼ ਕਰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਉਹਨੇ ਹਉਮੈ ਮੈਲ ਨੂੰ ਚੁਕਾ ਦਿੱਤਾ, ਇਸ ਕਰਕੇ ਨਿਰਮਲ ਨੇ, ਇਸ ਕਰਕੇ ਤੀਰਥ ਨੇ। ਐਸੇ ਤੀਰਥ, ਇਹ ਤੀਰਥ ਉਹਨਾਂ ਦੇ ਅੰਦਰ ਬਣਦਾ ਹੈ। ਸੱਚ ਤਾਂ ਪਰ ਜਾਣੀਐ ਆਤਮ ਤੀਰਥ ਕਰੈ ਨਿਵਾਸ। ਉਹ ਆਤਮ ਤੀਰਥ ਉਹਨਾਂ ਦੇ ਬਣ ਜਾਂਦੇ, ਆਤਮ ਤੱਕ ਪਹੁੰਚ ਜਾਂਦੇ ਨੇ, ਬਸ ਉਹੀ ਤੀਰਥ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਨਾਨਕ ਤਿਨ ਕੇ ਚਰਨ ਪਖਾਲੈ, ਜਿਨ ਹੋਮ ਜਿਨ੍ਹਾਂ ਗੁਰਮੁਖ ਸਾਚਾ ਪਾਇਆ। ਸਤਿਗੁਰੂ ਜੀ ਕਹਿ ਰਹੇ ਨੇ ਗੁਰੂ ਮਹਾਰਾਜ ਕਹਿੰਦੇ ਭਾਈ ਉਹਨਾਂ ਦੇ ਚਰਨ ਅਸੀਂ ਪਖਾਲਦੇ ਹਾਂ। ਨਾਨਕ ਤਿਨ ਕੇ ਚਰਨ ਪਖਾਲੈ, ਉਹਨਾਂ ਦੇ ਚਰਨ ਅਸੀਂ ਪਖਾਲਦੇ ਹਾਂ, ਧੋਂਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਨ ਗੁਰਮੁਖ ਸਾਚਾ ਪਾਇਆ, ਜਿਨ੍ਹਾਂ ਨੂੰ ਗੁਰੂ ਰਾਹੀਂ ਸੱਚਾ ਚੰਗਾ ਲੱਗਿਆ ਹੈ, ਭਾਇਆ। ਜਿਵੇਂ ਸਾਨੂੰ ਸੰਸਾਰ ਝੂਠਾ ਚੰਗਾ ਲੱਗ ਰਿਹਾ ਹੈ, ਜਿਹਨੇ ਸਾਨੂੰ ਧੰਦਾ ਚੰਗਾ ਲੱਗ ਰਿਹਾ ਹੈ, ਜਿਹਨੇ ਸਾਨੂੰ ਵਿਕਾਰ ਚੰਗੇ ਲੱਗ ਰਹੇ ਨੇ, ਉਹਨਾਂ ਨੂੰ ਸੱਚਾ ਚੰਗਾ ਲੱਗਦਾ ਹੈ। ਸੱਚ ਦੀ ਗੱਲ ਚੰਗੀ ਲੱਗਦੀ ਹੈ, ਸੱਚ ਨੂੰ ਜਪਣ ਵਾਲੇ ਚੰਗੇ ਲੱਗਦੇ ਨੇ, ਸੱਚ ਦੀ ਸੰਗਤ ਚੰਗੀ ਲੱਗਦੀ ਹੈ, ਇਹ ਚੰਗੇ ਲੱਗਦੇ ਨੇ। ਉਹਨਾਂ ਦੇ ਚਰਨ ਕਹਿੰਦੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਮੈਂ ਧੋਂਦਾ, ਮੈਂ ਪਖਾਲਾ। ਐਡੀ ਵੱਡਾ ਦਰਜਾ ਉਹਨਾਂ ਨੂੰ ਦਿੰਦੇ ਨੇ। ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।